ਉੰਧੇ ਆਇਡੈਂਟੀਫਾਈਡ ਸੀਗੇ ਜੀ ਦਿਨ ਵੰਦੇ ਆਪਣਾ ਫੜਲੇ ਸੀ ਕਿ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀ ਵੀ ਤੇ ਪੰਚੇ ਪਰ ਲੁਧਿਆਣਾ ਪੁਲਿਸ ਦੇ ਵੱਲੋਂ ਗੈਂਗਸਟਰ ਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ ਖਤਰਨਾਕ ਲੰਡਾ ਗੈਂਗ ਗਰੁੱਪ ਦੇ ਇੱਕ ਮੈਂਬਰ ਨੂੰ ਉਸ ਵੇਲੇ ਐਨਕਾਊਂਟਰ ਕਰਨ ਤੋਂ ਬਾਅਦ ਕਾਬੂ ਕਰ ਲਿਆ ਗਿਆ ਤਦ ਪੁਲਿਸ ਦੇ ਵੱਲੋਂ ਉਸ ਦੇ ਲੁਕਣ ਵਾਲੇ ਠਿਕਾਣੇ ਤੇ ਛਾਪੇਮਾਰੀ ਕੀਤੀ ਗਈ ਸੀ ਤਾਂ ਗੋਸ ਗੈਂਗਸਟਰ ਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਗਈ ਹੈ ਜਵਾਬ ਦੇ ਵਿੱਚ ਪੁਲਿਸ ਦੇ ਵੱਲੋਂ ਗੋਲੀ ਚਲਾਈ ਗਈ ਜਿਸ ਦੌਰਾਨ ਕਿ ਬਦਮਾਸ਼ ਤੇ ਗੋਲੀ ਲੱਗਣ ਦੇ ਨਾਲ ਉਹ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਵਾਸਤੇ ਸਿਵਰ ਹਸਪਤਾਲ ਫੇਸ ਦਿੱਤਾ ਗਿਆ ਤਾਂ ਪਰਿਸ ਕਮਿਸ਼ਨਰ ਸੁਪਨ ਸ਼ਰਮਾ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੈਂਗਸਟਰ ਦੇ ਵੱਲੋਂ ਪੁਲਿਸ ਪਾਰਟੀ ਤੇ ਚਾਰ ਰਾਉਂਡ ਫਾਇਰ ਕੀਤੇ ਗਏ ਤੇ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ 6 ਰਾਉਂਡ ਗੋਲੀਆਂ ਚਲਾਈਆਂ ਗਈਆਂ ਪੁਲਿਸ ਕਮਿਸ਼ਨਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਗੈਂਗਸਟਰ ਕਈ ਮਾਮਲੇ ਦੇ ਵਿੱਚ ਪੁਲਿਸ ਨੂੰ ਰੋੜਿੰਦਾ ਸੀ ਇਸ ਦੇ ਕੁਝ ਸਾਥੀਆਂ ਨੂੰ ਪਹਿਲਾਂ ਹੀ ਕਾਬੂ ਕੀਤਾ ਜਾ ਚੁੱਕਿਆ ਤੇ ਹੁਣ ਇਸ ਦੀ ਵੀ ਗ੍ਰਿਫਤਾਰੀ ਲਈ ਪੁਲਿਸ ਛਾਪੇਮਾਰੀ ਕਰ ਰਹੀ ਸੀ ਤੇ ਇਸੇ ਦੌਰਾਨ ਕ੍ਰਾਸ ਫਾਇਰਿੰਗ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਕਾਬੂ ਕੀਤੇ ਗਏ ਦੋਸ਼ੀ ਦਾ ਨਾਮ ਅਕਸ਼ੇ ਹੈ ਜਿਸ ਦਾ ਸਬੰਧ ਹੋਣ ਲੰਡਾ ਗੈਂਗ ਦੇ ਨਾਲ ਦੱਸਿਆ ਜਾ ਰਿਹਾ ਇਸ ਮਾਮਲੇ ਛੋੜ ਵੀ ਕਈ ਖੁਲਾਸੇ ਹੋ ਸਕਦੇ ਨੇ ਬੰਦੇ ਆਡੈਂਟੀਫਾਈਡ ਸੀਗੇ ਜੀ ਤਿੰਨ ਬੰਦੇ ਆਪਾਂ ਫੜਲੇ ਸੀਗੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਤੇ ਪੰਛੇ ਪਰਚੇ ਇਹਨਾਂ ਤੇ ਪਹਿਲਾਂ ਵੀ ਦਰਜ ਹੈ ਤੇ ਲੰਡਾ ਹਰੀਕੇ ਜਿਹੜਾ ਹੈ ਉਹਦੇ ਐਸੋਸੀਏਟਸ ਹੈ ਇੱਕ ਬੰਦਾ ਇਹਨਾਂ ਵਿੱਚੋਂ ਡਾਇਰੈਕਟਲੀ ਉਹਦੇ ਨਾਲ ਗੱਲ ਕਰਦਾ ਹੈ ਫਰੋਤੀ ਮਰਡਰ ਅਟੈਂਪਟ ਟੂ ਮਰਡਰ ਦੇ ਵਾਰਦਾਤਾਂ ਨਾਲ ਕੀਤੀਆਂ ਹੋਈਆਂ ਤਿੰਨ ਬੰਦੇ ਆਪਾਂ ਪਹਿਲਾਂ ਫੜ ਲਈ ਸੀਗੇ ਤੇ ਉਹਨਾਂ ਦੀ شناخت ਤੇ ਇੱਕ ਇੱਕ ਬੰਦਾ ਜਿਹੜਾ ਇਹਨਾਂ ਦਾ ਐਸੋਸੀਏਟ ਸੀਗਾ ਇੱਥੇ ਛੁਪਿਆ ਹੋਇਆ ਸੀਗਾ ਤੇ ਜਦ ਪੁਲਿਸ ਨੇ ਘੇਰਾ ਪਾਇਆ ਤੇ ਇਹਦੇ ਕੋਲ ਵੈਪਨ ਸੀਗਾ ਇਹਨੇ ਫਾਇਰਿੰਗ ਕੀਤੀ ਤੇ ਪੰਜੇ ਰਾਊਂਡ ਪੁਲਿਸ ਵੱਲੋਂ ਫਾਇਰ ਹੋਏ ਪੰਜੇ ਰਾਊਂਡ ਇਸ ਵੱਲੋਂ ਵੀ ਫਾਇਰ ਹੋਏ ਤੇ ਕ੍ਰਿਟੀਕਲੀ ਇੰਜਰਡ ਹੋ ਗਿਆ ਜੀ ਤੇ ਇਹਨੂੰ ਸ਼ਿਫਟ ਕਰ ਕਰਤਾ ਆਪਾਂ ਸਿਵਲ ਹਸਪੀਟਲ 'ਚ ਤੁਸੀਂ ਜੋ ਜੁਆਇਨ ਕੀਤਾ ਤੁਸੀਂ ਗੈਂਗਸਟਰ ਨੂੰ ਸਾਫ ਗਿਆ ਸੀਗਾ ਵੀ ਇੱਥੋਂ ਦੀ ਤੁਹਾਡੀ ਜਗ੍ਹਾ ਹੈ ਨਹੀਂ ਲੁਧਿਆਣਾ ਜੀ ਸਾਡੇ ਜੁਆਇਨ ਕਰਦੇ ਹੀ ਆ ਵਾਰਦਾਤ ਹੋਈ ਹਾਂ ਤਾਂ ਤੋਂ ਵਾਰਦ ਮਿਲ ਗਿਆ ਨਾ ਦੇਖੋ ਜੀ ਜੀ ਤੁਸੀਂ ਆਨ ਆਲੇ ਟਾਈਮ ਤੇ ਗੈਂਗਸਟਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿਉਂਕਿ ਗੈਂਗਸਟਰ ਬਹੁਤ ਜ਼ਿਆਦਾ ਸਕਰੀਆ ਲੁਧਿਆਣਾ ਦੇ ਵਿੱਚ ਗੈਂਗਸਟਰ ਬਸ ਆਈ ਆਈ ਹੱਲ ਹੋਣਾ ਜਿਹੜਾ ਅੱਜ ਹੋਇਆ ਸਿੱਧਾ ਦੋ ਕਿੰਨੇ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ ਉਹ ਪਰਚੇ ਹਨ ਪੰਜ ਛੇ ਪਰਚੇ ਤਾਂ ਆਈਡੈਂਟੀਫਾਈ ਹੋਏ ਆ ਨਾਮ ਹੈਗਾ ਜਿਹੜਾ ਜੀ ਸੁਮਿਤ ਨਾਮ ਸੁਮਿਤ ਸੁਮਿਤ ਤੇਰਾ ਅੱਜ ਫੜਿਆ ਜਿਹੜਾ ਕਿੰਨੇ ਕੇਸਾਂ ਚ ਰੁੜਿੰਦਾ ਸੀ ਜੀ ਇਹ ਦੋ ਤਿੰਨ ਕੇਸ ਤਾਂ ਆਈਡੈਂਟੀਫਾਈ ਹੋਏ ਬਾਕੀ ਤੁਹਾਨੂੰ ਪ੍ਰੈਸ ਨੋਟ ਚ ਬੰਦ ਦੱਸ ਦੇਗੇ ਸਰ ਕਿੰਨੇ ਕੁ ਫਾਇਰ ਉਹਦੇ ਵੱਲੋਂ ਕੀਤੇ ਗਿਆ ਕਿੰਨੀ ਕ੍ਰਾਸ ਫਾਇਰ ਚਾਰ ਚਾਰ ਸ਼ਾਇਦ ਉਹਦੇ ਵੱਲੋਂ ਹੋਏ 6 ਸਾਡੇ ਵੱਲੋਂ ਹੈ ਕੋਈ ਪੁਲਿਸ ਕਰਮੀ ਤਾਂ ਨਹੀਂ ਜਕਮੀ ਨਹੀਂ ਕੋਈ ਪੁਲਿਸ ਕਰਮੀ ਵੀ ਨਹੀਂ ਹੈ थैंक यू थैंक यू